ਕੀ ਗੱਲ ਹੋਈ ਸਰ ਇਹ ਤੂੰ ਅੱਜ ਕੀ ਗੱਲ ਹੈ ਸਰ ਪਾਜੀ ਮੈਂ ਇਧਰੋਂ ਲੰਘਣ ਲਈ ਸੀ ਤੇ ਇਹਨਾਂ ਨੇ ਨਾ ਇੱਕ ਦਮ ਮੇਰੇ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ ਉਹ ਛੇਨ ਮੇਰੀ ਟਾਈਟ ਸੀ ਚਾਤੇ ਇਹਨਾਂ ਦਾ ਹੱਥ ਨਹੀਂ ਪਿਆ ਛੇਨ ਮੇਰੀ ਟੁੱਟ ਗਈ ਤੇ ਇੱਥੇ ਰੱਸ਼ ਹੀ ਜਿਹਦੀ وجہ ਨਾਲ ਨਾ ਤੇਜ਼ ਚਾ ਨਹੀਂ ਪਾਏ ਮੈਂ ਨਾਲ ਹੀ ਠੀਕਾ ਮਾਰਨ ਲੱਗ ਗਈ ਕਿ ਫੜ ਲਓ ਫੜ ਲਓ ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਇਹਨਾਂ ਨੂੰ ਤੇ ਉਹ ਇੱਕ ਜਿਹੜੀ ਪਿੱਛੇ ਲੇਡੀ ਬਣ ਕੇ ਬੈਠਾ ਹੀ ਮੁੰਡਾ ਉਹਨੇ ਕੀ ਕੀਤਾ ਇਥੋਂ ਇੱਟ ਫੜ ਲਈ ਉਹ ਮਾਰਕੀਟ ਵਾਲਿਆਂ ਨੂੰ ਮਾਰਨ ਪੈ ਗਿਆ

ਗਾਲਬਾ ਦੇ ਦਾਜੀ ਕੀ ਦੋ ਚੋਰ ਮੋਟਰਸਾਈਕਲ ਤੇ ਚਾਨੀਲਾ ਦੇ ਫੜੇ ਆ ਰੰਗੇ ਹੱਥ ਉਹਦੇ ਚ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਆਣ ਵਾਲੇ ਟਾਈਮ 'ਚ ਉਹਨੇ ਲੋਕਾਂ ਨੂੰ ਬਾਬਿਆਂ ਕੋ ਵੀ ਜਿਹੜਾ ਇਲੈਕਟਰ ਆਣਾ ਬਣਾ ਕਿ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ ਕਿੱਦਾਂ ਦੇ ਚੋਰ ਹੀ ਕੀ ਚੋਰੀ ਕਰਦੇ ਨੇ ਚੋਰ ਜੀ ਮੈਂ ਮੈਡਮ ਇੱਕ ਬਾਜ਼ਾਰ 'ਚ ਜਾਂਦੇ ਉਹਨਾਂ ਦੇ ਧਫਾ ਮਾਰ ਕੇ ਚਾਨੀ ਲਾ ਲਈ ਦਿੱਤੀ ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਾਸ਼ੀ ਤਾਂ ਗਾ ਕੇ ਫੜੇਗੇ ਉਹਨਾਂ ਮੋਟਰਸਾਈਕਲ ਉਹ ਵੀ ਬਿਨਾਂ ਨੰਬਰ ਪਲੇਟ ਤੋਂ ਵੀ ਚੋਰੀ ਦਾ ਲੱਗਦਾ ਤੇ ਬਾਜ਼ਾਰਾਂ ਨਾਲ ਥੋੜੀ ਜੀ ਉਹਨਾਂ ਦੀ ਕੀਤੀ ਆ ਜਿਹੜਾ ਸੇਵਾ ਪਾਣੀ ਬਾਏ ਪੁਲਿਸ ਬੁਲਾ ਕੇ ਤੇ ਉਹਨਾਂ ਦੇ ਹੱਥ ਘੜਤੇ ਆ ਪੁਲਿਸ ਨੇ ਪੁਲਿਸ ਪਕਾਇਗੀ ਆਪਣਾ ਕਿ ਕਿੱਥੇ ਕਿੱਥੇ ਚੋਰੀਆਂ ਕੀਤੀਆਂ ਪੁੱਟਾ ਫੋਨ ਦੀ ਬਹੁਤ ਕਟਨਾ ਹੋ ਰਹੀ ਆ ਕੀ ਕਹਿੰਦਾ ਦੇਖੋ ਜੀ ਲੋਕਾਂ ਨੂੰ ਵੀ ਇਹ ਰਹਿਣਾ ਪੈਣਾ ਕਿ ਦਿਨ ਤੇ ਹਰਾਂ ਡੇ ਆ ਆਪਣੀ ਰੱਖਿਆ ਆਵਰ ਕਰਨ ਦੀ ਬਿਆਨੀ ਜੇ ਨਹੀਂ ਤਾਂ ਆਨਲਾਈਨ 'ਚ ਹੋਰ ਵੀ ਟਾਈਮ ਮਾੜਾ ਆ ਸਕਦਾ ਜੇ ਸਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਅਲਰਟ ਰਹੋ ਬਾਕੀ ਦੁਕਾਨਦਾਰ ਤੇ ਜਿਹੜੇ ਆ ਹਰ ਟਾਈਮ ਤਿਆਰੀ ਲੈਂਦੇ ਨੇ ਇਹੋ ਜੇ ਕੰਮ ਜਿਹੜੇ ਚੋਰ ਚਾਲ ਫਰਨਾਂ ਵਾਸਤੇ ਅਸੀਂ ਸਾਨੂੰ ਸਾਨੂੰ ਟੈਲੀਫੋਨ ਆਇਆ ਹੀ ਬੰਦੇ ਫੜਲੇ ਆ ਥਾਣੇ ਲੈ ਗਏ ਆ ਵੈਰੀਫਾਈ ਕਰਕੇ ਜਾਂਚ ਕਰ ਰਹੇ ਆ ਕੀ ਕਰਦੇ ਪਏ ਸੀ ਇਹ ਇਹ ਕੀ ਚੈਨ ਲਾਈ ਹੈ ਲੇਡੀ ਦੀ ਇਹਨਾਂ ਨੇ ਤੇ ਸਾਨੂੰ ਮੋਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸਾਥ ਪਬਲਿਕ ਨੇ ਬੰਦੇ ਫੜਲੇ ਨੇ ਤੇ ਥਾਣੇ ਭੇਜ ਦਿੱਤੇ ਨੇ ਤੇ ਸਾਨੂੰ ਇਹ ਆ ਬਈ ਇਹਨਾਂ ਦੀ ਪਛਾਣ ਹੋ ਗਈ ਇੱਕ ਬਾਬਾ ਆ ਤੇ ਇੱਕ ਬੰਦਾ ਨਾਲ ਆ ਜੀ